ਪਿਆਰੇ ਵਿਦਿਆਰਥੀਓ, ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਅਧਿਆਪਕ ਮਹਿੰਦਰਪਾਲ ਬਰੇਟਾ। ਪਿਆਰੇ ਵਿਦਿਆਰਥੀਓ, ਅੱਜ ਅਸੀਂ ਭਾਈ ਜੈਤਾ ਜੀ ਫਾਊਂਡੇਸ਼ਨ ਚੰਡੀਗੜ੍ਹ ਵੱਲੋਂ ਭੇਜੇ ਗਏ ਪੇਪਰ ਦੀ ਤਿਆਰੀ ਕਰਾਂਗੇ। ਇਹ ਤਿਆਰੀ ਅਸੀਂ ਇਸ ਦੇ 10 ਸਵਾਲ ਕੱਲ੍ਹ ਕੀਤੇ ਸੀ ਅਤੇ ਰਹਿੰਦੇ 10 ਸਵਾਲਾਂ ਨੂੰ ਆਪਾਂ ਅੱਜ ਸਮਝਣ ਦਾ, ਕਰਨ ਦਾ ਯਤਨ ਕਰਾਂਗੇ। ਆਓ ਕਰੀਏ। ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਅਤੇ ਤਿੰਨ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਜੋ ਕਿ ਅੰਕ 9, 6 ਅਤੇ 0 ਤੋਂ ਬਣੀ ਹੈ ਦਾ ਗੁਣਨਫਲ ਹੈ। ਸਾਨੂੰ ਤਿੰਨ ਅੰਕ ਦਿੱਤੇ ਨੇ 9, 6 ਤੇ 0। ਆਪਾਂ ਇਹਦੀ ਪਹਿਲਾਂ ਵੱਡੀ ਤੋਂ ਵੱਡੀ ਸੰਖਿਆ ਬਣਾਉਣੀ ਹੈ। ਵੱਡੀ ਸੰਖਿਆ ਲਈ 9 ਪਹਿਲਾਂ ਆਵੇਗਾ, ਫਿਰ ਛੋਟਾ ਅੱਖਰ, ਫਿਰ ਉਸ ਤੋਂ ਛੋਟਾ। ਫਿਰ ਇਹਦੀ ਆਪਾਂ ਛੋਟੀ ਤੋਂ ਛੋਟੀ ਬਣਾਉਣੀ ਹੈ। ਛੋਟੀ ਲਈ ਸਭ ਤੋਂ ਪਹਿਲਾਂ ਛੋਟੀ ਆਵੇਗੀ 0, 0 ਪਹਿਲੇ ਨੰਬਰ ਤੇ ਨਹੀਂ ਆ ਸਕਦੀ, 6, 0, 9। ਫਿਰ ਆਪਾਂ ਇਹਨਾਂ ਦਾ ਗੁਣਾ ਪਤਾ ਕਰਨੀ ਹੈ, ਗੁਣਨਫਲ, ਇਹਨਾਂ ਨੂੰ ਗੁਣਾ ਕਰਨਾ ਹੈ। 9 0 0, 9 ਛਿਕੇ 54, ਹਾਸਲ 5, 9 ਨੇ 81, 81 ਦੇ 5 86। ਫਿਰ 0 ਦੀ 0 ਨਾਲ, ਫਿਰ ਤੀਜੀ ਵਾਰੀ ਕਰਨ ਤੇ ਅਸੀਂ ਦੋ ਕਾਟੀਆਂ ਲਗਾ ਦਿੰਦੇ ਹਾਂ, ਇਕਾਈ ਦੇ ਸਥਾਨ ਤੇ ਵੀ ਦਹਾਈ ਦੇ ਸਥਾਨ ਤੇ, ਕਿਉਂਕਿ ਸੈਂਕੜੇ ਦੇ ਅੱਖਰ ਨਾਲ ਅਸੀਂ ਸੈਂਕੜੇ ਦੇ ਅੰਕ ਨਾਲ ਗੁਣਾ ਕਰਨਾ ਹੈ। 6 0 0, ਛਿਕਮ ਛਿੱਕੀ 36, ਹਾਸਲ 3, 6 ਨਾਏ 54 ਤੇ 3 57। 0 4 6, 8 ਤੇ 6 14, ਹਾਸਲ 1 8 5, 5,84,640 ਇਹਦਾ ਉੱਤਰ ਆਉਣਾ ਹੈ, ਜਿਹੜਾ ਕਿ ਤੁਹਾਡਾ ਸੀ ਉੱਤਰ ਹੈ, ਉਹ ਬਿਲਕੁਲ ਠੀਕ ਉੱਤਰ ਹੈ। 30 ਕਿਲੋਗ੍ਰਾਮ ਮਠਿਆਈ ਨਾਲ 2/3 ਕਿਲੋਗ੍ਰਾਮ ਭਾਰ ਦੇ ਕਿੰਨੇ ਮਠਿਆਈ ਦੇ ਪੈਕਟ ਬਣਾਏ ਜਾ ਸਕਦੇ ਹਨ? 30 ਕਿਲੋਗ੍ਰਾਮ ਮਠਿਆਈ ਹੈ, ਇਹਦੇ 2/3 ਭਾਰ ਦੇ ਆਪਾਂ ਡੱਬੇ ਭਰਨੇ ਨੇ। ਜਦੋਂ ਆਹ ਚੀਜ਼ ਹੋ ਜੇ, ਜਾਂ ਆਪਾਂ ਇਹਨੂੰ ਲਿਖ ਲੈਂਦੇ ਹਾਂ 30 ਭਾਗ 2/3। ਜਦੋਂ ਆਪਾਂ ਇਹਦੀ ਗੁਣਾ ਬਣਾਉਣੀ ਹੁੰਦੀ ਹੈ ਤਾਂ ਇਹ ਰਕਮ ਪਲਟ ਜਾਂਦੀ ਹੈ, ਮਤਲਬ ਫਿਰ 3 ਉੱਪਰ ਚੜ੍ਹ ਜਾਂਦਾ ਹੈ, 30 ਗੁਣਾ 3/2। ਇਹਨੂੰ ਕੱਟਾਂਗੇ, 15 ਆ ਜੂਗਾ, 15 ਦੂਣੀ 30, 15 ਤੀਏ 45 ਡੱਬੇ ਆ ਜਿਹੜੇ, 45 ਪੈਕਟ ਹੈ ਜਿਹੜੇ, ਉਹ ਬਣਾਏ ਜਾ ਸਕਦੇ ਨੇ। ਦਿੱਤਾ ਗਿਆ ਦੰਡ ਚਾਰਟ ਵੱਖ-ਵੱਖ ਦੇਸ਼ਾਂ ਦੀਆਂ ਕ੍ਰਿਕਟ ਟੀਮਾਂ ਵੱਲੋਂ ਇੱਕ ਸਾਲ ਵਿੱਚ ਖੇਡੇ ਗਏ ਮੈਚਾਂ ਦੀ ਗਿਣਤੀ ਦਰਸਾਉਂਦਾ ਹੈ। ਆਸਟ੍ਰੇਲੀਆ ਦੀ ਟੀਮ ਨੇ ਪਾਕਿਸਤਾਨ ਦੀ ਟੀਮ ਨਾਲੋਂ ਕਿੰਨੇ ਮੈਚ ਵੱਧ ਖੇਡੇ? ਹੁਣ ਅਸੀਂ ਦੇਖ ਲੈਂਦੇ ਹਾਂ ਇਹਦੇ ਵਿੱਚੋਂ, ਆਸਟ੍ਰੇਲੀਆ ਨੇ ਖੇਡੇ 32 ਮੈਚ, ਇਹਦੇ ਵਿੱਚ ਸਾਨੂੰ ਲਿਖਿਆ 32 ਖੇਡੇ ਆਸਟ੍ਰੇਲੀਆ ਨੇ।
ਤੇ ਪਾਕਿਸਤਾਨ ਦੀ ਟੀਮ ਨੇ ਖੇਡੇ 24 ਮੈਚ। ਪਾਕਿਸਤਾਨ ਨੇ ਕਿੰਨੇ ਖੇਡੇ? 24। ਤਾਂ ਕਿੰਨੇ ਵੱਧ ਖੇਡੇ, ਇਹਦਾ ਘਟਾ ਕਰ ਲਓ। 32 ਚੋਂ 24 ਘਟਾਏ, 8 ਮੈਚ ਆ ਜਿਹੜੇ ਆਸਟ੍ਰੇਲੀਆ ਨੇ ਵੱਧ ਖੇਡੇ ਨੇਗੇ। ਦੋਸਤੋ, ਅਗਲਾ ਕੋਣਾਂ ਦਾ ਸਵਾਲ ਹੈ। ਕੋਣਾਂ ਦੇ ਵਿੱਚ ਸਾਨੂੰ ਦਿੱਤਾ ਹੈ ਵੀ ਇੱਕ ਕੋਣ ਤਾਂ 100 ਡਿਗਰੀ ਦਾ ਹੈ, ਫਿਰ x, 2x, 4x, 6x। ਮਤਲਬ ਕੀ ਬਣਿਆ ਵੀ 1x ਇਹ ਹੋ ਗਈ, 1, 2, 3 ਹੋ ਗਏ, 3 ਤੇ 4 7 ਤੇ 6 13। ਕੁੱਲ ਜਿਹੜਾ ਗੋਲ ਚੱਕਰ ਦਾ ਹੁੰਦਾ ਆਪਣਾ ਕੋਣ ਹੁੰਦਾ, ਜਿਹੜਾ ਆਪਣਾ ਆਹ ਕੋਣ, ਇਹ ਗੋਲ ਚੱਕਰ ਦਾ ਕੋਣ ਹੁੰਦਾ ਹੈ, ਇਹ 360 ਡਿਗਰੀ ਦਾ ਹੁੰਦਾ ਹੈ। 360 ਦੇ ਵਿੱਚੋਂ ਸਾਨੂੰ 100 ਤਾਂ ਸਾਨੂੰ ਪਹਿਲਾਂ ਹੀ ਦੇ ਰੱਖਿਆ ਉਹਨਾਂ ਨੇ, ਇੱਕ ਕੋਣ ਪੂਰਾ 100 ਡਿਗਰੀ ਦਾ ਹੈ। ਪਿੱਛੇ ਰਹਿ ਗਿਆ 260। 260 ਦੇ ਵਿੱਚੋਂ ਸਾਨੂੰ 13 ਦਿੱਤੀਆਂ x ਬਣਾ ਕੇ ਉਹਨਾਂ ਨੇ। ਦੁਬਾਰਾ ਦੇਖੋ ਤੁਸੀਂ, 1x ਇਹ ਹੋ ਗਈ, 1 ਤੇ 2 3, 3 ਤੇ 4 7, 7 ਤੇ 6 13x। ਤਾਂ ਜੇ ਆਪਾਂ ਨੂੰ 13 ਤੇ ਭਾਗ ਕਰ ਲਈਏ ਤਾਂ 1x ਦਾ ਮੁੱਲ ਹੈ ਜਿਹੜਾ ਉਹ 20 ਆ ਗਿਆ। ਠੀਕ ਹੈ, ਤਾਂ ਆਪਾਂ ਨੇ ਦੱਸਣਾ AOB ਕੋਣ ਕਿੰਨਾ ਹੈ। AOB, AOB ਆਹ ਵਾਲਾ ਕੋਣ ਹੋ ਗਿਆ, 1x ਹੈ ਇਹਦੇ ਵਿੱਚ, 1x ਹੋ ਗਈ 20 ਡਿਗਰੀ। ਫਿਰ ਦੂਜੇ ਨੰਬਰ ਤੇ ਉਹਨਾਂ ਨੇ ਪੁੱਛਿਆ ਹੈ ਕੋਣ VOC। VOC ਹੋ ਗਿਆ ਸਾਡਾ ਦੂਜਾ 2x, 2x ਮਤਲਬ 1x ਜਿਹੜੀ 20 ਦੀ ਹੈ ਤਾਂ 20 ਦੂਣੀ 40 ਦਾ ਹੋ ਗਿਆ ਇਹ। ਤੀਜਾ ਹੋ ਗਿਆ 4x, 4 ਦਾ ਜੇ ਪਹਾੜਾ 20 ਤੱਕ ਪੜਾਂਗੇ ਉਹ ਜੋ 80 ਡਿਗਰੀ। ਫਿਰ ਆ ਗਿਆ 6x, 6 ਦਾ ਜੇ ਆਪਾਂ ਪਹਾੜਾ ਪੜਾਂਗੇ 6 ਦੂਣੀ 12, 120 ਡਿਗਰੀ। ਹੁਣ ਜਿਹੜੇ ਕੋਣ ਨੇ 20, 40, 80, 120 ਦੇ ਬਣਦੇ ਨੇ। ਇਹ ਸਾਡਾ ਪਹਿਲਾ ਉੱਤਰ ਏ ਉੱਤਰ ਹੈ ਜਿਹੜਾ ਉਹ ਜਮਾਂ ਸਹੀ ਉੱਤਰ ਹੈਗਾ। 20, 40, 80, 120 ਡਿਗਰੀ ਦੇ ਕੋਣਾਂ ਬਾਰੇ ਸਾਡੇ ਤੋਂ ਪੁੱਛਿਆ ਗਿਆ ਹੈ। ਅਗਲਾ ਸਵਾਲ ਸੀ, ਇੱਕ ਸੰਖਿਆ ਦੇ ਅੰਕਾਂ ਦਾ ਜੋੜ ਸੰਖਿਆ ਵਿੱਚੋਂ ਘਟਾਇਆ ਜਾਂਦਾ ਹੈ, ਪਰਿਣਾਮੀ ਹਮੇਸ਼ਾ ਨਾਲ ਵਿਭਾਜਿਤ ਹੋਵੇਗੀ। ਠੀਕ ਹੈ, ਕੋਈ ਮਰਜ਼ੀ ਸੰਖਿਆ ਲੈ ਲਓ ਇੱਕ, ਜਿੰਨੀ ਮਰਜ਼ੀ ਲੈ ਲਓ, 3 ਲੈ ਲਈ, 5 ਲੈ ਲਈ, 6 ਲੈ ਲਈ, ਇਹਨਾਂ ਦਾ ਜੋੜ 3 ਤੇ 5 8 ਤੇ 6 14, ਜਦੋਂ ਇਹਦੇ ਵਿੱਚੋਂ ਘਟਾਇਆ ਜਾਂਦਾ ਹੈ, 6 ਚੋਂ 4 ਘਟਾਏ 2, 4, 3, ਇਹ ਕਿਹਦੇ ਕਿਹਦੇ ਨਾਲ ਵਿਭਾਜਿਤ ਹੋ ਸਕਦਾ ਹੈ? ਇਹ 2 ਨਾਲ ਪੂਰਾ ਵੰਡਿਆ ਜਾ ਸਕਦਾ ਹੈ, ਠੀਕ ਹੈ, ਇਹ 3 ਨਾਲ ਵੀ ਪੂਰਾ ਵੰਡਿਆ ਜਾ ਸਕਦਾ ਹੈ, ਇਹ 4 ਨਾਲ ਨਹੀਂ ਵੰਡਿਆ ਜਾ ਸਕਦਾ, 5 ਨਾਲ ਨਹੀਂ, 6 ਨਾਲ ਵੀ ਪੂਰਾ ਵੰਡਿਆ ਜਾ ਸਕਦਾ ਹੈ।
7 ਚੌਕੇ 28, 62, 7 ਤੇ ਨਹੀਂ ਵੰਡਿਆ ਜਾਂਦਾ, 8 ਤੇ ਨਹੀਂ ਵੰਡਿਆ ਜਾਂਦਾ, 9 ਤੇ ਪੂਰਾ ਵੰਡਿਆ ਜਾ ਸਕਦਾ ਹੈ। ਹੁਣ ਸਾਡੇ ਆਪਸ਼ਨ ਕਿਹੜੇ ਕਿਹੜੇ ਦਿੱਤੇ ਨੇ? 2, 7, 5 ਤੇ 9। ਹਮੇਸ਼ਾ ਕਿਹਦੇ ਨਾਲ ਵੰਡਿਆ ਜਾ ਸਕਦਾ ਹੈ? ਜੇ ਆਪਾਂ ਹਮੇਸ਼ਾ ਦੀ ਗੱਲ ਕਰੀਏ ਤਾਂ ਹਮੇਸ਼ਾ 9 ਨਾਲ ਵੰਡਿਆ ਜਾ ਸਕਦਾ ਹੈ, ਕਿਉਂਕਿ ਇਹ ਜ਼ਰੂਰੀ ਨਹੀਂ ਗਾ ਵੀ ਇਹ ਜਿਹੜਾ ਜਿਸਤ ਸੰਖਿਆ ਹੀ ਇਹਦਾ ਉੱਤਰ ਆਵੇ। ਜੇ ਇੱਥੇ ਕੋਈ ਹੋਰ ਫਰਕ ਹੁੰਦਾ, ਆਪਾਂ ਰਕਮ ਪਲਟ ਕੇ ਦੇਖ ਲਈਏ, ਆਪਾਂ 4, 5, 7 ਕਰਕੇ ਦੇਖੀਏ, 4, 5, 9, 9, 7, 16 ਘਟਾ ਕੇ ਦੇਖੀਏ, ਤਾਂ ਹੁਣ ਜਿਹੜਾ ਇਹਦਾ ਜੋੜ ਹੈ ਇਹ ਘਟਾ ਕੇ ਇਹ ਟਾਂਕ ਸੰਖਿਆ ਆ ਰਿਹਾ ਹੈ।
ਜਿਹੜੇ ਗਲਤ ਨੇ ਜਾਂ
ਜਿਹੜੀ ਟਾਂਕ ਸੰਖਿਆ ਉਹ ਕਦੇ ਵੀ 2 ਤੇ ਪੂਰੀ ਨਹੀਂ ਵੰਡੀ ਜਾ ਸਕਦੀ। ਇਹ ਟਾਂਕ ਸੰਖਿਆ 4, 4, 8 ਤੇ 1, 9 ਜੋੜ ਬਣਦਾ ਇਹਦਾ, ਇਹ 3 ਤੇ ਵੀ ਪੂਰੀ ਵੰਡੀ ਜਾ ਸਕਦੀ ਹੈ, 9 ਤੇ ਵੀ ਪੂਰੀ ਵੰਡੀ ਜਾ ਸਕਦੀ ਹੈ ਤੇ 3 ਤੇ ਵੀ ਪੂਰੀ ਵੰਡੀ ਜਾ ਸਕਦੀ ਹੈ। ਠੀਕ ਹੈ, ਜਿਹੜੇ ਸਾਡੇ ਉੱਤਰ ਦਿੱਤੇ ਹੋਏ ਨੇ ਉਹ 2, 7, 5 ਤੇ 9 ਦਿੱਤੇ ਹੋਏ ਨੇ। ਇਹਨਾਂ 'ਚੋਂ ਕੋਈ ਵੀ ਸੰਖਿਆ ਹਮੇਸ਼ਾ ਨਹੀਂ ਵੰਡੀ ਜਾ ਸਕਦੀ, ਹਮੇਸ਼ਾ 9 ਨਾਲ ਪੂਰੀ ਵੰਡੀ ਜਾਊਗੀ। ਜੇਕਰ ਆਪਾਂ ਕੋਈ ਵੀ ਸੰਖਿਆ ਲੈ ਲਈਏ, ਉਹਨਾਂ ਸੰਖਿਆ ਦੇ ਜੋੜ ਉਹਦੇ ਵਿੱਚੋਂ ਘਟਾ ਦਈਏ, ਤਾਂ ਉਹ ਸੰਖਿਆ ਹਮੇਸ਼ਾ ਹੀ 9 ਤੇ ਪੂਰੀ ਪੂਰੀ ਵੰਡੀ ਜਾਊਗੀ। ਅਗਲਾ ਸਵਾਲ ਹੈ, ਜੇਕਰ ਇੱਕ ਵਰਗ ਦੀ ਹਰੇਕ ਭੁਜਾ 1/3 ਹੋ ਜਾਵੇ, ਇੱਕ ਵਰਗ ਹੈ, ਮੰਨ ਲਓ ਇਹਦੀ ਜਿਹੜੀ ਭੁਜਾ ਹੈ ਉਹ 1/3 ਹੋ ਜੇ, 1/3 ਤੋਂ ਭਾਵ ਕੀ ਹੈ ਵੀ ਉਹ ਇੱਕ 3 ਤੇ ਭਾਗ ਕਰ ਦਈਏ ਆਪਾਂ ਹਰੇਕ ਭੁਜਾ ਨੂੰ, ਇਹਨਾਂ ਦੀਆਂ ਭੁਜਾਵਾਂ ਬਰਾਬਰ ਹੁੰਦੀਆਂ ਨੇ। ਮੰਨ ਲਓ ਇਹ ਵੀ ਭੁਜਾ 12 ਸੈਂਟੀਮੀਟਰ ਹੈ, ਇਹ ਵੀ 12 ਸੈਂਟੀਮੀਟਰ ਹੈ, ਇਹ ਵੀ 12 ਹੈ, ਇਹ ਵੀ 12 ਹੈ। 1/3 ਤੋਂ ਭਾਵ ਕੀ ਹੈ ਵੀ ਗੁਣਾ 1/3, ਇਹ 4 4 ਰਹਿ ਜਾਣ ਸਾਰੀਆਂ ਹੀ। ਪਹਿਲਾਂ ਤਾਂ ਇਹਦਾ ਖੇਤਰਫਲ ਦੇਖੀਏ ਆਪਾਂ, 12 ਗੁਣਾ 12 ਦਾ, ਭੁਜਾ ਗੁਣਾ ਭੁਜਾ ਹੁੰਦਾ ਨਾ ਖੇਤਰਫਲ, 144 ਸੈਂਟੀਮੀਟਰ ਵਰਗ ਹੋ ਗਿਆ। ਜੇ 1/3 ਰਹਿ ਜੇ ਤਾਂ 4 ਰਹਿ ਜੂਗੀ, 4 ਗੁਣਾ 4 16 ਸੈਂਟੀਮੀਟਰ ਵਰਗ ਹੋ ਜੂਗਾ। ਤਾਂ ਹੁਣ ਕਿੰਨਵਾਂ ਹਿੱਸਾ ਹੈ? 16 9 144 ਹੁੰਦਾ, ਠੀਕ ਹੈ ਨਾ। 16 ਦੀ ਜੇ 9 ਨਾਲ ਗੁਣਾ ਕਰਾਂਗੇ ਤਾਂ 144 ਆਉਂਦਾ। ਮਤਲਬ ਕੀ ਹੈ, ਨੌਵਾਂ, 1/9ਵਾਂ ਹਿੱਸਾ ਜਿਹੜਾ ਇਹਦਾ ਖੇਤਰਫਲ ਹੈ ਉਹ ਰਹਿ ਜਾਂਦਾ ਹੈਗਾ। ਕਈ ਵਾਰੀ ਅਸੀਂ ਕੀ ਕਰਦੇ ਹਾਂ ਵੀ 1/3 ਹੈ ਵੀ ਤੀਜਾ ਹਿੱਸਾ ਰਹਿ ਗਿਆ, ਖੇਤਰਫਲ ਵੀ ਤੀਜਾ ਹਿੱਸਾ ਰਹਿ ਗਿਆ। ਤੀਜਾ ਹਿੱਸਾ ਨਹੀਂ ਰਹਿੰਦਾ, 1 ਗੁਣਾ 1/3 ਕਰਾਂਗੇ ਆਪਾਂ, ਕਿਉਂਕਿ ਵਰਗ ਭੁਜਾ ਦੀ ਭੁਜਾ ਨਾਲ ਖੇਤਰਫਲ ਹੁੰਦਾ ਇਹਦਾ। 1/3 ਰਹਿ ਗਈ ਇੱਕ ਭੁਜਾ, ਤਾਂ ਦੂਜੀ ਵੀ 1/3 ਰਹੂਗੀ। 1/3 ਦਾ 1/3, 1/9ਵਾਂ ਜਿਹੜਾ ਹਿੱਸਾ ਹੈ ਉਹ ਖੇਤਰਫਲ ਵਰਗ ਦਾ ਰਹਿ ਜਾਂਦਾ ਹੈ, ਜੇਕਰ ਵਰਗ ਦੀ ਭੁਜਾ 1/3 ਰਹਿ ਜੇ। ਅਗਲਾ ਸਵਾਲ ਹੈ, ਜੇਕਰ a ਬਟਾ b ਇੱਕ ਭਿੰਨ ਹੈ ਜਿਸ ਵਿੱਚ a ਬਰਾਬਰ ਹੈ b minus 3 ਹੈ, ਤਾਂ a ਜੋੜ 10 ਬਟਾ b ਘਟਾ a ਬਟਾ b ਬਰਾਬਰ ਹੈ 10 ਬਟਾ 7 ਹੈ, ਤਾਂ a ਬਟਾ b ਪਤਾ ਕਰੋ। ਇਦਾਂ ਕਿਵੇਂ ਰੱਖਣਾ? ਦੇਖੋ, ਆ ਇਹਨਾਂ ਦਾ ਜਿਹੜਾ ਲਘੁੱਤਮ ਹੈ ਉਹ b ਆ ਜਾਂਦਾ ਹੈਗਾ। ਇਹ ਘਟਾ ਦਾ ਸਵਾਲ ਹੈ ਨਾ ਇੱਥੇ। ਜਦੋਂ ਆਪਾਂ ਭਿੰਨਾਂ ਦਾ ਘਟਾ ਕਰਦੇ ਹਾਂ ਤਾਂ ਜਿਹੜਾ ਹਰ ਹੈ ਉਹ 1 ਹੋ ਜਾਂਦਾ ਹੈ, ਉਹਨਾਂ ਦਾ ਹਰ ਉਹੀ ਆ ਜਾਂਦਾ ਹੈ। A ਜੋੜ 10 ਮਾਈਨਸ ਦੀ a ਨਾਲ ਗੁਣਾ ਕਰਾਂਗੇ, ਮਾਈਨਸ a ਬਰਾਬਰ ਹੈ 10 ਬਟਾ 7। ਇਹ ਚੀਜ਼ ਆ ਗਈ ਨਾ। ਹੁਣ ਇੱਥੇ a ਨਾਲ ਤਾਂ a ਕੱਟ ਗਈ।
ਹਾਂਜੀ।
ਠੀਕ ਹੈ, ਇਹ ਰਹਿ ਗਿਆ 10 ਬਟਾ b ਬਰਾਬਰ ਹੈ 10 ਬਟਾ 7। ਇਹਦੀ ਆਪਾਂ ਕ੍ਰਾਸ ਮਲਟੀਪਲਾਈ ਕਰ ਲਓ, ਚਾਹੇ 10 ਨਾਲ 10 ਕੱਟ ਲਓ, ਇੱਕੋ ਹੀ ਗੱਲ ਹੈ। ਕ੍ਰਾਸ ਮਲਟੀਪਲਾਈ ਕਰੋਗੇ, ਇਹ ਆ ਜਾਊਗਾ 70 ਬਰਾਬਰ ਹੈ 10 b। ਫਿਰ ਜਦੋਂ b ਨੂੰ ਆਪਾਂ ਬਰਾਬਰ ਕਰਾਂਗੇ, ਇਹ ਆ ਜੂ 70 ਬਟਾ 10, 0 ਨਾਲ 0 ਕੱਟ ਗਈ, ਮਤਲਬ ਕਿ b ਹੈ ਜਿਹੜਾ ਉਹ 7 ਆ ਗਿਆ। ਫਿਰ ਸਾਨੂੰ a ਦਿੱਤਾ ਹੋਇਆ ਸੀਗਾ, b ਹੈਗਾ 7 ਮਾਈਨਸ 3, a ਕਿੰਨਾ ਰਹਿ ਗਿਆ? 4। ਹੁਣ ਸਾਡੀ ਭਿੰਨ ਸੀ a ਬਟਾ b। ਹੁਣ a 4 ਹੈ, b 7 ਹੈ, 4 ਬਟਾ 7 ਸਾਡੀ ਭਿੰਨ ਆ ਗਈ। ਹਾਂਜੀ, ਇਸ ਤੋਂ ਅਗਲਾ ਸਵਾਲ ਸੀਗਾ 3 31 ਸਹੀ 7 ਬਟਾ 16 ਨੂੰ ਦਸ਼ਮਲਵ ਵਿੱਚ ਪਰਿਵਰਤਨ ਕਰਨ ਉੱਤੇ ਆਉਂਦਾ ਹੈ। 31 ਸਹੀ 7 ਬਟਾ 16। ਤਾਂ ਪਿਆਰੇ ਬੱਚਿਓ, ਤੁਹਾਨੂੰ ਮੈਂ ਇੱਕ ਚੀਜ਼ ਹੋਰ ਦੱਸ ਦਿੰਦਾ। ਜਦੋਂ ਐਦਾਂ ਦਾ ਸਵਾਲ ਆ ਜੇ ਨਾ, ਜਿਹੜਾ ਆਹ ਮੂਹਰੇ ਹੁੰਦਾ ਮਿਸ਼ਰਤ ਭਿੰਨ ਦੇ ਅਗਲੇ ਪਾਸੇ, ਇਹਨੇ ਐਦਾਂ ਹੀ ਰਹਿਣਾ ਹੁੰਦਾ ਹੈ। ਠੀਕ ਹੈ, ਜੇ ਅੰਸ਼ ਛੋਟਾ ਹੋਵੇ, ਹਰ ਵੱਡਾ ਹੋਵੇ, ਤਾਂ ਇਹ ਐਦਾਂ ਹੀ ਰਹਿ ਜਾਊਗਾ। 31, ਹੁਣ 31 ਦੇ ਨਾਲ ਦਸ਼ਮਲਵ ਲੱਗਣਾ ਹੈ। ਵੈਸੇ ਤਾਂ ਤੁਸੀਂ ਉੱਤਰਾਂ ਦੇ ਵਿੱਚੋਂ ਦੇਖ ਸਕਦੇ ਹੋ, ਜੇ 31 ਦੇ ਨਾਲ ਦਸ਼ਮਲਵ ਲੱਗਿਆ ਹੋਇਆ ਹੋਵੇ ਤਾਂ ਠੀਕ ਹੈ, ਨਹੀਂ 7 ਨੂੰ 16 ਤੇ ਭਾਗ ਕਰ ਲਓ। ਇਹਨੂੰ ਭਿੰਨ ਨੂੰ ਖੋਲ੍ਹਣ ਦੀ ਲੋੜ ਨਹੀਂ ਹੈਗੀ। ਭਿੰਨ ਖੋਲ੍ਹਣੀ ਹੈ, ਪਹਿਲਾਂ 16 ਨੂੰ 31 ਨਾਲ ਗੁਣਾ ਕਰਨਾ ਪਊਗਾ, ਫਿਰ 7 ਉਹਦੇ ਵਿੱਚ ਜੋੜਨਾ ਪਊਗਾ। ਇਹਨਾਂ ਦੋਵਾਂ ਦੀ ਗੁਣਾ ਕਰਨੀ ਪਊਗੀ 16 ਤੇ 31 ਦੀ, ਤੇ ਜਿਹੜੀ ਗੁਣਾ ਆ ਗਈ ਉਹਦੇ ਵਿੱਚ 7 ਜੋੜਨਾ ਪਊਗਾ। ਠੀਕ ਹੈ, ਤਾਂ ਉਹਦੇ ਨਾਲੋਂ ਚੰਗਾ ਇਹੀ ਹੈ ਵੀ ਆਪਾਂ ਇਹਨਾਂ ਨੂੰ 31 ਨੂੰ ਇੱਦਾਂ ਹੀ ਰੱਖ ਲਈਏ ਦਸ਼ਮਲਵ ਲਾ ਕੇ, 7 ਨੂੰ 16 ਨਾਲ ਭਾਗ ਕਰ ਲਈਏ। ਹੁਣ ਇੱਥੇ ਦਸ਼ਮਲਵ ਆ ਜਾਊਗਾ, ਇੱਥੇ ਲਾਵਾਂਗੇ ਦਸ਼ਮਲਵ ਦੀ 0। 16 ਚੌਕੇ 64, ਘਟਾਵਾਂਗੇ 10 ਬਣ ਜੂ, 10 ਚੋਂ 4 ਘਟਾਏ 6, ਫਿਰ ਇੱਥੇ 0 ਲਾਵਾਂਗੇ ਅਸੀਂ। 16 ਚੌਕੇ 64, 16 ਤੀਏ 48, ਇਹਨੂੰ ਘਟਾਵਾਂਗੇ 2 1 12 ਆ ਗਿਆ, 1 0 ਫੇਰ ਲਾਈ। ਠੀਕ ਹੈ, 16 ਸਾਤੇ 16 ਸੱਤੇ
112।
112। ਪਹਾੜੇ ਯਾਦ ਕਰੀ ਜਾਂਦੇ ਹੋ ਨਾਲ ਨਾਲ। ਇਹ ਆਜੂ 80।
ਹਾਂਜੀ।
ਇੱਕ ਜ਼ੀਰੋ ਅਸੀਂ ਹੋਰ ਲਾ ਲਈ, 8 ਤਾਂ ਆ ਗਿਆ ਸੀ ਘਟਾ ਕੇ, 16 ਪੰਜ 80। ਬਾਕੀ ਕਾਟੀ। ਦਸ਼ਮਲਵ ਤੋਂ ਬਾਅਦ ਹੁਣ ਇਹ ਲਿਖ ਦਿਓ 4 3 7 5। ਸਾਡਾ ਉੱਤਰ ਇਹ ਆਣਾ ਸੀ ਜਦੋਂ ਅਸੀਂ ਇਸ ਨੂੰ ਦਸ਼ਮਲਵ ਦੇ ਵਿੱਚ ਪਰਿਵਰਤ ਕਰਦੇ ਹਾਂ। ਉਸ ਤੋਂ ਬਾਅਦ ਸੀਗਾ, ਇੱਕ ਆਇਤਾਕਾਰ ਪਲਾਟ ਦਾ ਖੇਤਰਫਲ 616 ਵਰਗ ਮੀਟਰ ਹੈ। ਇਸ ਦੀ ਚੌੜਾਈ 22 ਮੀਟਰ ਹੈ। ਇਸ ਦੇ ਚਾਰੇ ਪਾਸੇ 7 ਰੁਪਏ 50 ਪੈਸੇ ਪ੍ਰਤੀ ਮੀਟਰ ਦੀ ਦਰ ਨਾਲ ਵਾੜ ਲਗਾਉਣ ਦਾ ਖਰਚ ਹੈ। ਇਹਦੇ ਚਾਰੇ ਪਾਸੇ ਵਾੜ ਲਗਾਉਣੀ ਹੈ। ਇੱਕ ਸਾਨੂੰ ਆਇਤਾਕਾਰ ਪਲਾਟ ਦਿੱਤਾ ਹੈ, ਠੀਕ ਹੈ, ਇਹਦਾ ਸਾਨੂੰ ਖੇਤਰਫਲ ਦਿੱਤਾ ਹੋਇਆ ਹੈ। ਜਿਹੜਾ ਸਾਨੂੰ ਦਿੱਤਾ ਹੈ, ਪਹਿਲਾਂ ਅਸੀਂ ਉਹ ਚੀਜ਼ ਦੇਖ ਲੈਂਦੇ ਹਾਂ ਦਿੱਤਾ ਕੀ ਹੈ ਸਾਨੂੰ। ਖੇਤਰਫਲ 616 ਵਰਗ ਮੀਟਰ, ਠੀਕ ਹੈ, ਤੇ ਨਾਲ ਸਾਨੂੰ ਇਹਦੀ ਚੌੜਾਈ ਦਿੱਤੀ 22 ਮੀਟਰ। ਲੰਬਾਈ ਸਾਨੂੰ ਪਤਾ ਨਹੀਂ, ਕਿਉਂਕਿ ਸਾਨੂੰ ਇਸ ਆਇਤ ਦਾ ਪਰਿਮਾਪ ਪਤਾ ਕਰਨਾ ਪੈਣਾ ਹੈ। ਪਰਿਮਾਪ ਪਤਾ ਕਰਨ ਲਈ ਸਾਨੂੰ ਇਹਦੀ ਲੰਬਾਈ ਦੀ ਲੋੜ ਪੈਣੀ ਹੈ। ਖੇਤਰਫਲ ਦਾ ਫਾਰਮੂਲਾ ਕੀ ਹੁੰਦਾ ਇਹਦਾ? ਜੇ ਆਪਾਂ ਆਇਤ ਦੇ ਖੇਤਰਫਲ ਦਾ ਫਾਰਮੂਲਾ ਦੇਖੀਏ, ਕੀ ਹੁੰਦਾ ਹੈ? ਦੱਸੋ ਜੀ, ਕਿਸੇ ਬੱਚੇ ਨੂੰ ਪਤਾ ਹੈ?
2 ਇੰਟੂ ਲੰਬਾਈ ਗੁਣਾ ਚੌੜਾਈ।
ਹਾਂ, ਲੰਬਾਈ ਗੁਣਾ ਚੌੜਾਈ। ਹੁਣ ਅਸੀਂ ਪਤਾ ਕਰਨੀ ਹੈ ਲੰਬਾਈ, ਤਾਂ ਇਹਦਾ ਫਾਰਮੂਲਾ ਕੀ ਹੁੰਦਾ? ਖੇਤਰਫਲ ਭਾਗ ਚੌੜਾਈ। ਠੀਕ ਹੈ। ਖੇਤਰਫਲ ਦਿੱਤਾ ਸਾਨੂੰ 616 ਵਰਗ ਮੀਟਰ ਤੇ ਚੌੜਾਈ ਸਾਨੂੰ ਦਿੱਤੀ ਹੈ 22 ਮੀਟਰ। ਠੀਕ ਹੈ। 616 ਨੂੰ 22 ਤੇ ਭਾਗ ਕਰ ਲਓ, 22 ਦੂਣੀ 44, 7 1, 176, 22 8 176। ਇਹਦੀ ਲੰਬਾਈ ਕਿੰਨੀ ਆ ਗਈ ਸਾਡੀ? 28। ਹੁਣ ਅਸੀਂ ਇਹਦਾ ਪਤਾ ਕਰਨਾ ਹੈ ਪਰਿਮਾਪ। ਪਰਿਮਾਪ ਦਾ ਫਾਰਮੂਲਾ ਕੀ ਹੁੰਦਾ ਹੈ?
2 ਇੰਟੂ ਲੰਬਾਈ ਜੋੜ ਚੌੜਾਈ।
2 ਇੰਟੂ ਲੰਬਾਈ ਜੋੜ ਚੌੜਾਈ। ਠੀਕ ਹੈ। 2, ਲੰਬਾਈ ਅਸੀਂ ਪਤਾ ਕਰ ਲਿਆ 28 ਮੀਟਰ ਤੇ ਚੌੜਾਈ ਸਾਨੂੰ ਦਿੱਤੀ ਹੋਈ ਸੀ 22 ਮੀਟਰ। 28 ਤੇ 22 50, ਤਾਂ ਪਰਿਮਾਪ ਆ ਗਿਆ ਇਹਦਾ 100 ਮੀਟਰ। ਠੀਕ ਹੈ। ਹੁਣ ਅੱਗੇ ਸਾਨੂੰ ਕੀ ਦਿੱਤਾ ਹੋਇਆ? 7 ਰੁਪਏ 50 ਪੈਸੇ ਪ੍ਰਤੀ ਮੀਟਰ। 1 ਮੀਟਰ ਦਾ ਖਰਚਾ ਸਾਨੂੰ ਦਿੱਤਾ ਹੋਇਆ ਹੈ 7 ਰੁਪਏ 50 ਪੈਸੇ, ਤੇ ਫਿਰ 100 ਮੀਟਰ ਦਾ ਖਰਚਾ ਅਸੀਂ ਪਤਾ ਕਰਨਾ ਹੈ, ਇਹਦੀ ਗੁਣਾ ਕਰ ਦਿਓ।
ਇਹਦਾ ਦਸ਼ਮਲਵ ਹਟਾ ਲਓ, ਦਸ਼ਮਲਵ ਦਾ 100, ਆਹ ਦਸ਼ਮਲਵ ਹਟ ਗਿਆ, ਆਹ 100 ਨਾਲ 100 ਕੱਟ ਗਿਆ, 750 ਰੁਪਈਏ ਇਹਦਾ ਉੱਤਰ ਆਉਣਾ, 750 ਰੁਪਈਏ ਖਰਚਾ ਆਉਣਾ ਇਹਦੇ ਚਾਰੇ ਪਾਸੇ ਵਾੜ ਲਗਾਉਣ ਦਾ। ਕਰਨਾ ਕੀ ਸੀ? ਖੇਤਰਫਲ ਸਾਨੂੰ ਦਿੱਤਾ ਸੀ, ਚੌੜਾਈ ਸਾਨੂੰ ਦਿੱਤੀ ਸੀ, ਲੰਬਾਈ ਅਸੀਂ ਪਤਾ ਕਰ ਲਈ। ਲੰਬਾਈ ਆ ਗਈ 28 ਮੀਟਰ।
ਆਖਰੀ।
28 ਤੋਂ ਬਾਅਦ ਅਸੀਂ ਇਹਦਾ ਪਰਿਮਾਪ ਪਤਾ ਕਰ ਲਿਆ। ਪਰਿਮਾਪ ਹੁੰਦਾ ਘੇਰਾ ਇਹਦਾ ਚਾਰੇ ਪਾਸੇ, ਤਾਂ ਪਰਿਮਾਪ ਆ ਗਿਆ 100 ਮੀਟਰ। 1 ਮੀਟਰ ਦਾ ਖਰਚਾ ਸਾਨੂੰ ਦਿੱਤਾ ਸੀ 70 ਰੁਪਏ 50 ਪੈਸੇ, 100 ਨਾਲ ਅਸੀਂ ਇਹਦੀ ਗੁਣਾ ਕਰ ਲਈ, 100 ਮੀਟਰ ਦਾ ਖਰਚਾ ਆ ਗਿਆ, ਕਿਉਂਕਿ 100 ਮੀਟਰ ਦਾ ਪਰਿਮਾਪ ਹੈ। ਠੀਕ ਹੈ, ਇਹ 750 ਰੁਪਏ ਇਹਦਾ ਉੱਤਰ ਹੈ, ਜਿਹੜਾ ਡੀ ਉੱਤਰ ਹੈ ਉਹ ਆਉਣਾ ਸੀਗਾ। ਇੱਕ ਵਸਤੂ ਨੂੰ 2540 ਰੁਪਏ ਵਿੱਚ ਵੇਚਣ ਨਾਲ ਜੋ ਲਾਭ ਪ੍ਰਾਪਤ ਹੁੰਦਾ ਹੈ, ਉਹ ਉਸੇ ਵਸਤੂ ਨੂੰ 1850 ਰੁਪਏ ਵੇਚਣ ਵਿੱਚ ਹਾਨੀ ਹੁੰਦੀ ਹੈ ਦੇ ਬਰਾਬਰ ਹੈ ਹਾਨੀ ਦੀ। ਵਸਤੂ ਦੀ ਲਾਗਤ ਮੁੱਲ ਕੀ ਹੈ? ਸਾਨੂੰ ਇੱਕ ਵਸਤੂ ਦਾ ਵੇਚ ਮੁੱਲ ਦਿੱਤਾ ਹੈ 2540 ਰੁਪਏ, ਇਸ ਤੇ ਲਾਭ ਹੁੰਦਾ ਉਹਨੂੰ। ਜੇ ਉਹ ਇਸੇ ਵਸਤੂ ਨੂੰ ਨਵੇਂ ਵੇਚ ਮੁੱਲ ਤੇ ਵੇਚਦਾ, ਉਹ ਹੈਗਾ 1850 ਰੁਪਏ, ਤਾਂ ਉਨੀ ਉਹ ਹਾਨੀ ਹੁੰਦੀ ਹੈ ਸੇਮ। ਮਤਲਬ ਕੀ ਹੈ, ਇਹਨਾਂ ਦੋਹਾਂ ਦੇ ਐਵਰੇਜ ਹੈ ਜਿਹੜਾ, ਔਸਤ ਹੈ ਜਿਹੜੀ, ਉਹ ਵਸਤੂ ਦਾ ਖਰੀਦ ਮੁੱਲ ਹੈ ਜਿਹੜਾ ਅਸੀਂ ਪਤਾ ਕਰਨਾ ਹੈ। ਖਰੀਦ ਮੁੱਲ ਪਤਾ ਕਰਨ ਵਾਸਤੇ ਇਹਨਾਂ ਦੋਹਾਂ ਦਾ ਜੋੜ ਲਾ ਲਓ ਤੇ ਇਹਨੂੰ 2 ਤੇ ਭਾਗ ਕਰ ਦਿਓ, ਇਹਨਾਂ ਦੀ ਔਸਤ ਆ ਜੂਗੀ, ਤਾਂ ਉਹ ਸਾਡਾ ਖਰੀਦ ਮੁੱਲ ਹੈ। ਜਦੋਂ 2 ਤੇ ਭਾਗ ਕਰਾਂਗੇ, 2 1, 2 ਦੂਣੀ 4, 2 1 2, ਇਹ ਬਣ ਜੂ 19, 2 9 18, ਇਹ ਬਣ ਜੂ 10, 2 5 10, 2195 ਰੁਪਏ ਵਸਤੂ ਦਾ ਖਰੀਦ ਮੁੱਲ ਹੈਗਾ, ਲਾਗਤ।
ਬਹੁਤ ਬਹੁਤ ਧੰਨਵਾਦ ਬੱਚਿਓ, ਸ਼ੁਕਰੀਆ। ਮਿਲਾਂਗੇ ਅਗਲੀ ਵੀਡੀਓ ਦੇ ਨਾਲ।